ਚੇਤੇ ਰੱਖਣਾ ਜੀ, ਜੀਵਨ ਵਿੱਚ ਦੋ ਹੀ ਰਸਤੇ, ਇੱਕ ਸੰਸਾਰ ਵੱਲ ਨੂੰ ਜਾਂਦਾ ਹੈ, ਇੱਕ ਨਿਰੰਕਾਰ ਵੱਲ ਨੂੰ ਜਾਂਦਾ ਹੈ। ਜਿਹਦੇ ਉੱਪਰ ਉਸ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਉਹਨੂੰ ਫਿਰ ਉਹ ਪਰਮਾਤਮਾ ਵਾਲਾ ਰਸਤਾ ਦੱਸ ਦਿੰਦਾ ਹੈ। ਪਰਮਾਤਮਾ ਉਹ ਖੁਦ ਹੀ ਉਹਨੂੰ ਸੋਝੀ ਦੇ ਦਿੰਦਾ ਹੈ। ਜਿਹਦੇ ਉੱਪਰ ਉਹਦੀ ਕਿਰਪਾ ਹੋਵੇ, ਉਹਦੀ ਬਖਸ਼ਿਸ਼ ਹੋਵੇ, ਉਹਨੂੰ ਜਨਮ ਦੇ ਸਮੇਂ ਹੀ ਸੋਝੀ ਰਹਿੰਦੀ ਹੈ ਉਸ ਪਰਮਾਰਥ ਦੇ ਰਸਤੇ, ਪਰਮਾਤਮਾ ਨੂੰ ਮਿਲਣਾ ਇਸ ਰਸਤੇ ਤੇ ਚੱਲ ਕੇ, ਉਹਨੂੰ ਇਸ ਗੱਲ ਦੀ ਸੋਝੀ ਰਹਿੰਦੀ ਹੈ। ਪਰ ਗੁਰੂ ਨਾਨਕ ਸਾਹਿਬ ਜੀ ਨੇ ਨਾਲ ਬਚਨ ਵੀ ਕੀਤਾ ਹੈ ਕਿ ਕਈ ਵਾਰ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਜਨਮ ਦੇ ਸਮੇਂ ਹੀ ਮਨੁੱਖ ਸੰਸਾਰ ਵੱਲ ਨੂੰ ਤੁਰ ਪੈਂਦਾ ਹੈ, ਜਿਹਨੂੰ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਬਚਨ ਵੀ ਕੀਤਾ ਹੈ ਕਿ ਲਿਵ ਛੁੱਟ ਗਈ ਲਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇ। ਲਿਵ ਟੁੱਟ ਗਈ ਭਾਈ, ਸੁਰਤੀ ਜਿਹੜੀ ਜੁੜੀ ਹੋਈ ਸੀ ਟੁੱਟ ਗਈ, ਤ੍ਰਿਸ਼ਨਾ ਵਿਆਪੀ ਹੈ, ਮਾਇਆ ਦੇ ਹੁਕਮ ਵਿੱਚ ਚੱਲ ਪਿਆ, ਹੁਣ ਇਹ ਸੰਸਾਰ ਵੱਲ ਨੂੰ ਤੁਰ ਪਿਆ। ਰਸਤੇ ਦੋ ਹੀ ਨੇ ਸਾਡੇ ਜੀਵਨ 'ਚ, ਇੱਕ ਸੰਸਾਰ ਵੱਲ ਨੂੰ ਤੁਰਦਾ ਹੈ, ਸੰਸਾਰੀ ਧੰਦੇ ਸੰਸਾਰੀ ਕੰਮਾਂ 'ਚ ਰੁੱਝਿਆ ਬੰਦਾ, ਇੱਕ ਨਿਰੰਕਾਰ ਵੱਲ ਨੂੰ ਚੱਲਦਾ ਹੈ, ਰੱਬ ਦਾ ਨਾਮ ਜਪਦਾ ਹੈ, ਚੰਗੇ ਕੰਮ ਕਰਦਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਇੱਕ ਪਾਵਨ ਵਚਨ, ਜਿਸੇ ਦਿਖਾਣਾ ਬਾਟੜੀ ਤਿਸੇ ਭੁਲਾਵੇ। ਬਾਟੜੀ ਦਾ ਰਸਤਾ, ਬਾਟ ਰਸਤਾ। ਜਿਸੇ ਦਿਖਾਣਾ ਬਾਟੜੀ ਤਿਸੇ ਭੁਲਾਵੇ ਕੌਣ, ਜਿਸੇ ਭੁਲਾਈ ਪੰਧ ਸਿਰ ਤਿਸੇ ਦਿਖਾਵੇ ਕੌਣ। ਮਹਾਰਾਜ ਕਹਿੰਦੇ ਜਿਹਨੂੰ ਰਸਤਾ ਦਿਖਾ ਦੇਵੇ ਨਾ ਉਹ ਪਰਮਾਤਮਾ, ਉਹਨੂੰ ਫਿਰ ਇਹ ਮਾਇਆ ਆਦਿ ਉਹ ਰਸਤਾ ਨਹੀਂ ਭੁਲਾ ਸਕਦੀ, ਵਿਸ਼ੇ ਵਿਕਾਰ ਆਦਿ ਉਹ ਰਸਤਾ ਨਹੀਂ ਭੁਲਾ ਸਕਦੀ। ਔਰ ਜਿਹਨੂੰ ਖੁਦ ਹੀ ਉਹ ਭੁਲਾ ਦੇਵੇ ਕਰਮਾਂ ਨੂੰ ਵੇਖ ਕੇ ਕਿ ਭਾਈ ਤੇਰੇ ਕਰਮ ਹੀ ਇਸ ਤਰ੍ਹਾਂ ਦੇ ਨੇ, ਤੈਂ ਸੰਸਾਰ ਦੇ ਰਸਤੇ ਤੇ ਹੀ ਤੁਰਨਾ ਹੈ, ਉਹਨੂੰ ਕੋਈ ਰਸਤਾ ਦਿਖਾ ਵੀ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬਚਨ ਹੋਰ ਕੀਤਾ ਹੈ। ਮਹਾਰਾਜ ਕਹਿੰਦੇ ਜਿਸ ਨੂੰ ਉਸ ਪਰਮਾਤਮਾ ਨੇ ਕੁਰਾਹੇ ਪਾਉਣਾ ਹੋਵੇ ਉਹਦੇ ਕੋਲੋਂ ਚੰਗਿਆਈਆਂ ਖੋਹ ਲੈਂਦਾ, ਉਹਦੇ ਕੋਲ ਚੰਗਿਆਈਆਂ ਨਹੀਂ ਰਹਿੰਦਾ, ਉਹਨੂੰ ਕੁਰਾਹੇ ਪਾ ਦਿੰਦਾ, ਉਹ ਸੰਸਾਰ ਦੇ ਵਿੱਚ ਹੀ ਰੁੱਝਿਆ ਰਹਿੰਦਾ ਹੈ। ਗੁਰੂ ਨਾਨਕ ਸਾਹਿਬ ਦੇ ਇੱਕ ਬਚਨ ਵੀ ਹੈ, ਸਤਿਗੁਰੂ ਕਹਿੰਦੇ ਜਿਸ ਨੂੰ ਆਪ ਖੁਆਏ ਕਰਦਾ ਖੁਸ ਲੈ ਚੰਗਿਆਈ। ਖੁਆਏ ਦਾ ਅਰਥ ਹੈ ਕਿ ਕੁਰਾਹੇ ਪਾ ਕਿ ਉਹਦੇ ਕੋਲੋਂ ਚੰਗਿਆਈਆਂ ਖੋਹ ਲੈਂਦਾ, ਉਹਦੇ ਕੋਲ ਚੰਗਿਆਈਆਂ ਹੀ ਰਹਿੰਦੀਆਂ, ਜਿਹੜੇ ਗੁਣ ਸੀ ਨਾ ਲੈ ਕੇ ਆਏ ਉਹ ਨਹੀਂ ਰਹਿੰਦੇ।
ਉਹ ਕੁਰਾਹੇ ਪੈ ਜਾਂਦਾ ਵਿਚਾਰਾ, ਕਿਉਂਕਿ ਕਰਮਾਂ ਦੀ ਖੇਡ ਹੈ ਨਾ। ਪਰਮਾਤਮਾ ਸਾਡੇ ਕਰਮਾਂ ਨੂੰ ਵੇਖਦਾ ਹੈ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਕਰਮ ਨੇ, ਉਸ ਤਰ੍ਹਾਂ ਦੇ ਰਸਤੇ ਤੇ ਅਸੀਂ ਤੁਰ ਪੈਂਦੇ ਹਾਂ। ਪਰ ਭਗਤ ਕਬੀਰ ਜੀ ਨੇ ਇੱਕ ਬਚਨ ਵੀ ਬਖਸ਼ੇ ਬਾਣੀ, ਕਹਿੰਦੇ ਇੱਕ ਰਸਤਾ ਆਪਣੇ ਆਪ ਨੂੰ ਕਹਾਣ ਵਾਲੇ ਵਿਦਵਾਨ ਲੋਕਾਂ ਨੇ ਵੀ ਕੱਢਿਆ ਹੋਇਆ, ਨਾ ਉਹ ਸੰਸਾਰ ਵੱਲੋਂ ਹੀ ਤੁਰਦਾ, ਨਾ ਨਿਰੰਕਾਰ ਵੱਲੋਂ ਹੀ ਤੁਰਦਾ। ਇੱਕ ਰਸਤਾ ਇਹਨਾਂ ਨੇ ਵੀ ਵਿੱਚ ਵਿਚਕਾਰ ਕੱਢਿਆ ਹੋਇਆ, ਸੌਖਾ ਰਸਤਾ। ਬੰਦਾ ਕਹਿੰਦਾ ਜੀ ਮੈਨੂੰ ਕੋਈ ਬਹੁਤੇ ਔਖੇ ਰਸਤੇ ਤੇ ਨਾ ਤੁਰਨਾ ਪਵੇ, ਇਹ ਤੀਰਥ ਵਰਤ ਆਦਿ ਇਸ ਤਰ੍ਹਾਂ ਦੇ ਨੇਮ ਕਰਦਾ ਹੈ, ਇਹਨਾਂ ਨੂੰ ਇਹ ਧਰਮ ਦੇ ਕਰਮ ਸਮਝਦਾ ਹੈ ਭਗਤ ਕਬੀਰ। ਤੇ ਲੋਕਾਈ ਬਹੁਤ ਇਹਨਾਂ ਰਸਤਿਆਂ ਤੇ ਤੁਰੀ ਹੋਈ ਹੈ, ਪਰਮਾਰਥ ਦੇ ਰਸਤੇ ਤੇ ਕੋਈ ਕੋਈ ਤੁਰਦਾ ਹੈ। ਭਗਤ ਕਬੀਰ ਕਹਿੰਦੇ ਕਿ ਮੈਂ ਤੁਰਿਆ ਜਾਂਦਾ, ਬਾਕੀ ਤਾਂ ਉਹਨਾਂ ਦੇ ਪਿੱਛੇ ਤੁਰੇ ਹੋਏ ਨੇ ਜਿਹੜੇ ਲੋਕ ਇਸ ਤਰ੍ਹਾਂ ਦਾ ਰਸਤਾ ਦੱਸਦੇ ਨੇ ਕਿ ਜੀਵਨ ਵਿੱਚ ਆਹ ਕਰਮ ਕਰ ਲੈ, ਤੈਨੂੰ ਅੱਗੇ ਜਾ ਕੇ ਆਹ ਮਿਲਦਾ, ਤੂੰ ਇੱਥੇ ਪੁੰਨ ਦਾਨ ਕਰੇਗਾ, ਅੱਗੇ ਜਾ ਕੇ ਤੈਨੂੰ ਫਲ ਮਿਲੇਗਾ। ਇਹ ਕਹਿੰਦੇ ਨੇ ਦੇਖੋ, ਪੁੰਨ ਦਾਨ ਹੁੰਦਾ ਲੋੜਵੰਦ ਦੀ ਲੋੜ ਪੂਰੀ ਕਰਨੀ, ਕਿ ਲੋੜਵੰਦ ਦੀ ਲੋੜ ਪੂਰੀ ਕੀਤੀ ਹੈ, ਚੰਗਾ ਕਰਮ ਉਹਨੂੰ ਗਿਣਦੇ ਆਪਾਂ ਕਿ ਚੰਗਾ ਕੰਮ ਕੀਤਾ ਹੈ ਭਾਈ, ਚੰਗਿਆਈ ਹੈ। ਪਰ ਲੋਕ ਵਿਖਾਵੇ ਦਾ ਇਸ ਤਰ੍ਹਾਂ ਦਾ ਕਰਮ ਕਰਨਾ ਚਾਹੇ, ਇਹ ਇੱਛਾ ਰੱਖ ਕੇ ਜੀ ਥੋੜਾ ਦਿੱਤਾ ਤੇ ਬਹੁਤਾ ਮਿਲੇ, ਇੱਛਾ ਵੀ ਇੱਕ ਬੰਦੇ ਦੀ। ਮਹਾਰਾਜ ਕਹਿੰਦੇ ਮਨੁੱਖ ਵਿਚਾਰਾ ਬਹੁਤ ਇਸ ਤਰ੍ਹਾਂ ਦੇ ਕਰਮ ਕਰਦਾ ਹੈ। ਕਬੀਰ ਜੈ ਮਾਰਗ ਪੰਡਤ ਗਏ ਪਾਛੇ ਭਰੀ ਬਹੀਰ। ਆਪਣੇ ਆਪ ਨੂੰ ਵਿਦਵਾਨ ਪੜ੍ਹੇ ਲਿਖੇ ਕਹਾਣ ਵਾਲੇ ਜਿਸ ਰਸਤੇ ਤੇ ਆਪਣਾ ਹੀ ਇੱਕ ਰਸਤਾ ਕੱਢਿਆ ਉਹਨਾਂ। ਕਬੀਰ ਜੈ ਮਾਰਗ ਪੰਡਤ ਗਏ ਪਾਛੇ ਭਰੀ ਬਹੀਰ, ਕਹਿੰਦੇ ਬਹੀਰਾਂ ਹੀ ਚੱਲਦੀਆਂ ਨੇ ਉਹਨਾਂ ਦੇ ਪਿੱਛੇ, ਭਾਵ ਬੰਦਾ ਇਸ ਤਰ੍ਹਾਂ ਦੀ ਕਰਮ ਕਰੀ ਜਾਂਦਾ। ਇੱਕ ਅਬ ਘਟ ਘਾਟੀ ਰਾਮ ਕੀ ਤਹਿ ਚੜ ਰਿਓ ਕਬੀਰ। ਕਹਿੰਦੇ ਇੱਕ ਔਖਾ ਰਸਤਾ ਹੈ ਰੱਬ ਨੂੰ ਮਿਲਣ ਵਾਲਾ, ਉਤੇ ਮੈਂ ਕਬੀਰ ਤੁਰਿਆ ਜਾਂਦਾ ਜਾਂ ਉਹ ਤੁਰਿਆ ਜਾਂਦਾ ਜਿਹਦੇ ਉੱਪਰ ਉਹਦੀ ਬਖਸ਼ਿਸ਼ ਹੋ ਗਈ। ਨਹੀਂ ਸੰਸਾਰ ਦਾ ਬਹੁਤਾ ਮਨੁੱਖ ਨਾ ਬਹੁਤਾਤ ਗਿਣਤੀ, ਆਪਣੇ ਕੁਲ ਦੇ ਪਾਏ ਹੋਏ ਰਸਤਿਆਂ ਤੇ ਚੱਲਦਾ ਹੈ ਕਿ ਜੀ ਇਹ ਸਾਡੀ ਕੁਲ ਦੀ ਰੀਤ ਹੈ, ਸਾਡੇ ਪਰਿਵਾਰ ਦੀ ਰੀਤ ਹੈ, ਸਾਡੇ ਖਾਨਦਾਨ ਦੀ ਰੀਤ ਹੈ, ਉਹਦੀਆਂ ਪਾਈਆਂ ਹੋਈਆਂ ਪੈੜਾਂ ਤੇ ਚੱਲਦਾ ਹੈ ਕਿ ਸਾਡੇ ਪਰਿਵਾਰ ਵਾਲੇ ਆਹ ਕੰਮ ਕਰਦੇ ਆਏ, ਅਸੀਂ ਵੀ ਕਰਦੇ ਹਾਂ, ਸਾਡਾ ਪਿਤਾ ਕਰਦਾ ਸੀ, ਸਾਡਾ ਦਾਦਾ ਕਰਦਾ ਸੀ, ਸਾਡਾ ਪੜਦਾਦਾ ਕਰਦਾ ਸੀ, ਸਾਡਾ ਪੜਦਾਦਾ ਕਰਦਾ ਸੀ। ਜੇ ਹੁਣ ਅਸੀਂ ਛੱਡ ਦਾਂਗੇ ਭਾਈ ਤਾਂ ਲੋਕ ਸਾਨੂੰ ਕੀ ਕਹਿਣਗੇ, ਇਹ ਚਿੰਤਾ 'ਚ ਰਹਿੰਦੇ ਲੋਕ। ਫਿਰ ਇਹ ਬੰਦਾ ਉਹਨਾਂ ਪੈੜਾਂ ਤੇ ਚੱਲਦਾ, ਉਹਨਾਂ ਰਸਤਿਆਂ ਤੇ ਚੱਲਦਾ ਕਿ ਮੇਰੀ ਇੱਜ਼ਤ ਬਚੀ ਰਹੇ, ਇੱਜ਼ਤ ਬਣੀ ਰਹੇ। ਭਗਤ ਕਬੀਰ ਜੀ ਨੇ ਨਾਲ ਅਗਲਾ ਸ਼ਲੋਕ ਬਖਸ਼ ਦਿੱਤਾ, ਕਹਿੰਦੇ ਐ ਬੰਦਿਆ, ਹੁਣ ਤਾਂ ਇੱਜ਼ਤ ਬਚਾਉਣਾ, ਜਦੋਂ ਤੈਨੂੰ ਚੁੱਕ ਕੇ ਮਸਾਣਾਂ ਤੇ ਰੱਖ ਦਿੱਤਾ ਨਾ, ਫਿਰ ਇੱਜ਼ਤ ਕਿੱਥੇ ਜਾਏਗੀ? ਰੱਬ ਦਾ ਨਾਮ ਨਹੀਂ ਜਪਿਆ, ਅੱਗੇ ਤੇਰੀ ਕਿਸੇ ਨੇ ਗੱਲਬਾਤ ਨਹੀਂ ਪੁੱਛਣੀ, ਕੋਈ ਇੱਜ਼ਤ ਨਹੀਂ ਹੋਣੀ ਅੱਗੇ ਤੇਰੀ, ਕਿਉਂਕਿ ਤੂੰ ਨਾ ਕੋਈ ਚੰਗਾ ਕੰਮ ਕੀਤਾ, ਨਾ ਕੋਈ ਰੱਬ ਦਾ ਨਾਮ ਜਪਿਆ। ਸਤਿਗੁਰੂ ਨੇ ਨਾਲ ਹੀ ਇਹ ਸ਼ਲੋਕ ਬਖਸ਼ ਦਿੱਤਾ। ਸਤਿਗੁਰੂ ਕਹਿੰਦੇ, ਕਬੀਰ ਦੁਨੀਆ ਕੇ ਦੋਖੇ ਮੁਆ, ਦੋਖੇ ਮੁਆ ਹੈ ਚਿੰਤਾ ਫਿਕਰ ਕਿ ਲੋਕ ਕੀ ਕਹਿਣਗੇ। ਕਬੀਰ ਦੁਨੀਆ ਕੇ ਦੋਖੇ ਮੁਆ ਚਾਲਤ ਕੁਲ ਕੀ ਕਾਣ। ਉਸੇ ਪੈੜਾਂ ਤੇ ਤੁਰਿਆ ਵਿਚਾਰਾ, ਉਸੇ ਰਸਤੇ ਤੇ ਤੁਰਿਆ। ਤਬ ਕੁਲ ਕਿਸ ਕਾ ਲਾਜਸੀ ਜਬ ਲੈ ਧਰੇ ਮਸਾਨ। ਸਤਿਗੁਰੂ ਕਹਿੰਦੇ ਫੇਰ ਕੁਲ ਦੀ ਲਾਜ ਕਿੱਥੇ ਰਹਿ? ਹੁਣ ਤਾਂ ਤੂੰ ਕਹਿੰਦਾ ਹੈ ਕਿ ਜੀ ਇਹ ਸਾਡੀ ਕੁਲ ਦੀ ਰੀਤ ਹੈ, ਉਹ ਪਈਆਂ ਹੋਈਆਂ ਪੈੜਾਂ ਨੇ ਜਿਹੜੀਆਂ ਉਹਨਾਂ ਤੇ ਤੁਰਨਾ ਹੈ, ਉਹੀ ਕਰਮ ਕਰੀ ਜਾਂਦਾ ਹੈ ਜੋ ਪਿਤਾ ਕਰਦਾ ਸੀ, ਜੋ ਦਾਦਾ, ਜੋ ਪੜਦਾਦਾ, ਜੋ ਲਗੜ ਦਾਦਾ ਆਦਿ ਕਰਦਾ ਸੀ। ਖੁਦ ਸੋਚਦਾ ਵਿਚਾਰਦਾ ਹੈ ਕਿ ਪਿੱਛੇ ਦੇ ਕੀ ਤੱਤ ਹੈ, ਕੀ ਤੱਤ ਨਹੀਂ, ਕਿਉਂ ਕਰਦੇ ਸੀ, ਇਹ ਨਹੀਂ ਸੋਚਦਾ ਵਿਚਾਰਾ, ਤੁਰੀ ਜਾਂਦਾ ਉਹਨਾਂ ਰਸਤਿਆਂ ਦੇ ਉੱਪਰ ਜਿਹੜੇ ਰਸਤੇ ਇਹਦੇ ਵੱਡੇ ਵਡੇਰਿਆਂ ਨੇ ਪਾਏ ਹੋਏ। ਸਾਡਾ ਵੱਡਾ ਵਡੇਰਾ ਹੈ ਗੁਰੂ, ਸਭ ਤੋਂ ਵੱਡਾ ਸਤਿਗੁਰੂ ਨਾਨਕ ਇਹ ਹੈ। ਤੇ ਜਿਹੜਾ ਗੁਰੂ ਨੂੰ ਮੰਨਦਾ ਨਾ, ਜੇ ਕੋਈ ਭੁੱਲ ਵੀ ਜਾਵੇ ਨਾ, ਮਹਾਰਾਜ ਧੰਨ ਗੁਰੂ ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਬਖਸ਼ਿਆ, ਕਹਿੰਦੇ ਜੇ ਕੋਈ ਭੁੱਲ ਜਾਵੇ ਨਾ, ਗੁਰੂ ਉਹਨੂੰ ਸਿੱਧੇ ਰਸਤੇ ਪਾ ਦਿੰਦਾ ਹੈ। ਗੁਰੂ ਉਹਨੂੰ ਸਿੱਧੇ ਰਸਤੇ ਪਾ ਦਿੰਦਾ। ਭੁੱਲੇ ਸਿੱਖ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ। ਕਹਿੰਦੇ ਜੇ ਸਿੱਖ ਭੁੱਲ ਜਾਵੇ ਨਾ, ਗੁਰੂ ਉਹਨੂੰ ਸਿੱਧੇ ਰਸਤੇ ਪਾ ਦਿੰਦਾ। ਸਾਡਾ ਇਤਿਹਾਸ ਕਹਿੰਦਾ ਕਿ ਭਾਈ ਜੋਗਾ ਭੁੱਲ ਗਿਆ, ਤੁਰੇ ਆਉਂਦਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਰਸਤੇ ਵਿੱਚ ਭਟਕ ਗਿਆ ਵਿਚਾਰਾ। ਅੰਮ੍ਰਿਤ ਵੇਲਾ ਹੋਇਆ, ਉਹਨੂੰ ਫੇਰ ਸੋਝੀ ਆਈ ਕਿ ਮਨਾ ਮੈਂ ਇਹ ਮੰਦੇ ਕਰਮ ਤੇ ਨਹੀਂ ਪੈਣਾ, ਮੈਂ ਤਾਂ ਗੁਰੂ ਦਾ ਸਿੱਖ ਹਾਂ। ਗੁਰੂ ਨੇ ਉਹਨੂੰ ਸੋਝੀ ਫੇਰ ਦਿੱਤੀ। ਸਾਡਾ ਇਤਿਹਾਸ ਕਿ ਉਹ ਭੁੱਲਿਆ ਹੋਇਆ ਫਿਰ ਸਿੱਧੇ ਰਸਤੇ ਤੇ। ਭਾਈ ਜੋਗੇ ਦਾ ਇਹ ਪ੍ਰਸੰਗ ਆਉਂਦਾ ਸਿੱਖ ਇਤਿਹਾਸ ਦਾ। ਪੂਰੀ।